ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾ ਖਾਲਸ ਟੀਵੀ ਦੇ ਵਿਸ਼ੇਸ਼ ਪ੍ਰੋਗਰਾਮ ਬਾਬਾਣੀਆ ਕਹਾਣੀਆਂ ਪੁੱਤ ਸਪੁੱਤ ਕਰਨ ਦੇ ਵਿੱਚ ਆਪ ਜੀ ਦਾ ਸਭ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਜੋ ਕਹਾਣੀ ਸੁਣਾਉਣ ਜਾ ਰਹੇ ਹਾਂ, ਉਹ ਇਹ ਉਸ ਟਾਈਮ ਦੀ ਹੈ, ਸਤਾਰਾਂ ਸੌ ਦਸ ਗਿਆਰਾਂ ਸਨ ਈਸਵੀ ਦੇ ਕਰੀਬ, ਜਦੋਂ ਬੰਦਾ ਸਿੰਘ ਬਹਾਦਰ ਨੇ ਸਰਹੰਦ ਨੂੰ ਫਤਿਹ ਕਰ ਲਿਆ ਸੀ। ਤਾਂ ਉਸ ਟਾਈਮ ਪੰਜਾਬ ਦੇ ਵਿੱਚ ਉਹ ਸੂਬਾ ਸਰਹੰਦ ਸੀ, ਜੋ ਇੱਕ ਰਿਆਸਤ ਸੀ ਸੂਬਾ ਸਰਹੰਦ ਦੀ। ਉੱਥੇ ਕੋਈ ਸੌ ਡੇਢ ਸੌ ਕਿਸਾਨ ਇੱਕ ਪਿੰਡ ਦੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਦਰਬਾਰ ਦੇ ਵਿੱਚ ਆ ਕੇ ਉਹਨਾਂ ਨੇ ਫਰਿਆਦ ਕੀਤੀ ਕਿ ਮਹਾਰਾਜ, ਸਾਨੂੰ ਜਿਹੜਾ ਪਿੰਡ ਦਾ ਜ਼ਿਮੀਂਦਾਰ ਹੈ, ਚੌਧਰੀ ਹੈ, ਉਹਨੇ ਸਾਨੂੰ ਬਹੁਤ ਤਪਾਇਆ ਹੋਇਆ। ਇਤਿਹਾਸ ਦੇ ਵਿੱਚ ਸ਼ਾਇਦ ਇਸ ਪਿੰਡ ਦਾ ਜਿਹੜਾ ਲੋਕ ਸੀਗੇ, ਉਹਦਾ ਪੈਲ ਪਿੰਡ ਦੇ ਲੋਕ ਇਹ ਨਾਂ ਹੁੰਦਾ ਕਿ ਉਹ ਪੈਲ ਦੇ ਜ਼ਿਮੀਂਦਾਰ ਸੀ, ਜੋ ਉੱਥੇ ਸਰਹੰਦ ਦੇ ਨੇੜੇ ਹੀ ਖੰਨੇ ਦੇ ਕੋਲੇ ਪੈਲ ਪਿੰਡ ਹੈਗਾ। ਸੋ ਬਾਬਾ ਜੀ ਨੇ ਜੋ ਸਾਰੀ ਉਹਨਾਂ ਦੀ ਗੱਲ ਸੁਣੀ ਵੀ ਸੌ ਡੋੜ, ਉਹਨੇ ਪੁੱਛਿਆ ਬਾਬਾ ਜੀ ਨੇ ਵੀ ਕੀ ਕਿੰਨੇ ਬੰਦੇ ਨੇ ਉਹ ਚੋਂ? ਉਹ ਕਹਿੰਦੇ ਜੀ ਇਕੱਲਾ ਹੀ ਬੰਦਾ, ਉਹ ਇੱਕੋ ਹੀ ਪਰਿਵਾਰ ਹੈ ਤੇ ਸਾਰੇ ਪਿੰਡ ਦੀ ਚੌਧਰ ਇਹਨੂੰ ਸੂਬਾ ਸਰਹੰਦ ਵਜੀਦ ਖਾਨ ਨੇ ਦਿੱਤੀ ਹੋਈ ਸੀ ਤੇ ਉਹ ਸਾਨੂੰ ਬਹੁਤ ਤੰਗ ਕਰਦਾ। ਸੋ ਬਾਬਾ ਜੀ ਨੇ ਨਾਟਕੀ ਢੰਗ ਨਾਲ ਉਹਨਾਂ ਨੂੰ ਕਿਹਾ ਵੀ ਲਾਈਨ ਬਣਾ ਲਓ ਸਾਰੇ, ਤੇ ਭਾਈ ਬਾਜ ਸਿੰਘ ਜੋ ਜਰਨੈਲ ਸੀ ਬਾਬਾ ਜੀ ਦਾ, ਉਹਨੂੰ ਕਿਹਾ ਵੀ ਇਹਨਾਂ ਨੂੰ ਤੋਪ ਦੇ ਨਾਲ ਉਡਾ ਦਿੱਤਾ ਜਾਵੇ। ਉਹ ਬੜੇ ਹੈਰਾਨ ਹੋਏ ਔਰ ਉਹ ਬਾਬਾ ਜੀ ਦੇ ਪੈਰੀਂ ਡਿੱਗਣ ਲੱਗੇ ਕਿ ਮਹਾਰਾਜ, ਸਾਨੂੰ ਅਸੀਂ ਤਾਂ ਫਰਿਆਦ ਲੈ ਕੇ ਆਏ, ਸਾਨੂੰ ਕਿਉਂ ਉਡਾਉਂਦੇ ਹੋ? ਸੋ ਨਾਟਕੀ ਢੰਗ ਦੇ ਨਾਲ ਬਾਬਾ ਜੀ ਨੇ ਕਿਹਾ ਵੀ ਇੱਕ ਬੰਦਾ ਤੁਹਾਨੂੰ ਡੇਢ ਸੌ ਬੰਦੇ ਨੂੰ ਕਿਵੇਂ ਤੰਗ ਕਰ ਸਕਦਾ? ਤੁਸੀਂ ਜਿਉਂਦੀਆਂ ਲਾਸ਼ਾਂ ਹੈਗੀਆਂ, ਤੁਹਾਨੂੰ ਕੋਈ ਅਧਿਕਾਰ ਨਹੀਂ ਜਿਉਣ ਦਾ। ਜੇ ਤੁਹਾਨੂੰ ਡੇਢ ਸੌ ਬੰਦੇ ਨੂੰ ਇੱਕ ਬੰਦਾ ਹੀ ਤੁਹਾਡੇ ਨਾਲ ਜ਼ਬਰ ਕਰ ਰਿਹਾ ਹੈ, ਤਾਂ ਤੁਸੀਂ ਕਾਹਦੇ ਬੰਦੇ ਹੋ? ਤੁਸੀਂ ਨੌ ਨੇ, ਤੁਸੀਂ ਮੂਰਤੀਆਂ, ਤੁਸੀਂ ਕੋਈ ਬੰਦੇ ਨਹੀਂ ਹੈਗੇ। ਸੋ ਫਿਰ ਉਹਨਾਂ ਨੇ ਬੇਨਤੀ ਕੀਤੀ, ਮਹਾਰਾਜ ਸਾਨੂੰ ਡਰ ਲੱਗਦਾ ਤੋਂ। ਸੋ ਬਾਬਾ ਜੀ ਨੇ ਕਿਹਾ ਵੀ ਅੰਮ੍ਰਿਤ ਛਕੋ, ਸਿੰਘ ਸਜੋ, ਤੇ ਉਹਨਾਂ ਨੂੰ ਉੱਥੇ ਅੰਮ੍ਰਿਤ ਦੀ ਪੌਲ ਦਿੱਤੀ ਗਈ। ਇਤਿਹਾਸਕ ਗੱਲ ਹੈ ਕਿ ਉਹਨਾਂ ਨੂੰ ਫਿਰ ਜਦੋਂ ਸ਼ਸਤਰਧਾਰੀ ਹੋ ਕੇ ਗਏ, ਉਹਨਾਂ ਨੂੰ ਹੁਕਮ ਹੋਇਆ ਕਿ ਇਹਨਾਂ ਨੂੰ ਤੁਸੀਂ ਉਹਨੂੰ ਬੰਨ੍ਹ ਕੇ ਲੈ ਆਓ। ਸੋ ਉਹਨੂੰ ਬੰਨ੍ਹ ਕੇ ਜਦੋਂ ਬਾਬਾ ਜੀ ਦੇ ਪੇਸ਼ ਕੀਤਾ ਗਿਆ ਤਾਂ ਉਹਨੇ ਮਾਫੀ ਚਾਹੀ ਵੀ ਮੇਰੀ ਜਾਨ ਬਖਸ਼ੀ ਕਰ ਦਿਓ, ਅੱਜ ਤੋਂ ਬਾਅਦ ਜਿਹੜੇ ਕਿਸਾਨ ਹੈ ਆਪਣੀਆਂ ਜ਼ਮੀਨਾਂ ਦੇ ਆਪ ਮਾਲਕ ਹੋਣਗੇ, ਮੈਂ ਕੋਈ ਇਹਨਾਂ ਤੋਂ ਖਰਾਜ ਨਹੀਂ ਲੈਣਾ, ਕੋਈ ਇਹਨਾਂ ਤੋਂ ਪੰਜੋਤਰਾ ਨਹੀਂ ਲੈਣਾ।
ਸੋ ਇਹ ਇਤਿਹਾਸਕ ਘਟਨਾ ਹੈ, ਜੋ ਇਹ ਘਟਨਾ ਇਕੱਲੇ ਪੈਲ ਵਿੱਚ ਨਹੀਂ ਵਾਪਰੀ, ਫਿਰ ਉਹ ਜੰਗਲ ਦੀ ਅੱਗ ਵਾਂਗ ਸਾਰੇ ਪੰਜਾਬ ਦੇ ਵਿੱਚ, ਸਰਹੰਦ ਦੇ ਸੂਬੇ ਦੇ ਵਿੱਚ, ਲਾਹੌਰ ਦੇ ਸੂਬੇ ਦੇ ਵਿੱਚ ਔਰ ਦਿੱਲੀ ਦੇ ਇਲਾਕਿਆਂ ਦੇ ਵਿੱਚ ਇਹ ਜੰਗਲ ਦੀ ਅੱਗ ਵਾਂਗ ਫੈਲ ਗਈ ਕਿ ਕਿਸਾਨ ਹਨ ਜੋ ਜੋ ਜ਼ਮੀਨ ਨੂੰ ਵਾਹ ਰਹੇ ਹਨ, ਉਹੀ ਮਾਲਕ ਹੈ। ਚੌਧਰੀਆਂ ਤੋਂ ਛੁਟਕਾਰਾ ਪਹਿਲੀ ਵਾਰ ਹਿੰਦੁਸਤਾਨ ਦੇ ਇਤਿਹਾਸ ਵਿੱਚ ਬਾਬਾ ਬੰਦਾ ਸਿੰਘ ਜੀ ਬਹਾਦਰ ਨੇ ਕਰਵਾਇਆ। ਸੋ ਅੱਜ ਵੀ ਇਹੀ ਹਾਲਤ ਹੈ ਕਿ ਵਿੰਗੇ ਟੇਢੇ ਢੰਗ ਦੇ ਨਾਲ ਹਿੰਦੁਸਤਾਨ ਦੀ ਧਰਤੀ ਦੇ ਉੱਤੇ ਉਹੀ ਚੌਧਰੀ ਜਿਹੜੇ ਹੈਗੇ ਕਾਬਜ ਹੋ ਸਕਦੇ ਹੋ ਹੋਏ ਬੈਠੇ ਹਨ। ਸੋ ਲੋੜ ਹੈ ਅੱਜ ਵੀ ਕੋਈ ਬਾਬਾ ਬੰਦਾ ਸਿੰਘ ਬਹਾਦਰ ਵਰਗਾ ਸਿੰਘ ਸੂਰਮਾ ਆਵੇ ਔਰ ਇਹਨਾਂ ਕਿਸਾਨਾਂ ਨੂੰ ਜਿਹੜੇ ਅੱਜ ਖੁਦਕੁਸ਼ੀਆਂ ਦੇ ਰਾਹ ਤੇ ਪਏ ਹੋਏ ਹੈ, ਉਹਨਾਂ ਦੀ ਅਣਖ ਨੂੰ ਜਗਾਵੇ ਤੇ ਉਹ ਜ਼ਮੀਨਾਂ ਦੇ ਮਾਲਕ ਬਣਨ ਔਰ ਦੇਸ਼ ਦਾ ਜਿਵੇਂ ਮੁੱਢ ਤੋਂ ਲੈ ਕੇ ਕਿਸਾਨ ਅਨਾਜ ਦੇ ਨਾਲ, ਦੁੱਧ ਦੇ ਨਾਲ, ਸਬਜ਼ੀਆਂ ਨਾਲ ਜਿਵੇਂ ਦੇਸ਼ ਦਾ ਪੇਟ ਪਾਲ ਰਿਹਾ ਹੈ, ਉਹ ਉਹ ਦੇਸ਼ ਦਾ ਪੇਟ ਵੀ ਪਾਲੇ ਔਰ ਆਪ ਵੀ ਉਹ ਇਹਨਾਂ ਖੁਦਕੁਸ਼ੀਆਂ ਦੇ ਰਾਹ ਤੋਂ ਚੱਲ ਕੇ ਆਪਣੀ ਜੀਵਨ ਜ਼ਿੰਦਗੀ ਨੂੰ ਚੰਗੀ ਤਰ੍ਹਾਂ ਬਤੀਤ ਕਰ ਸਕੇ ਇੱਜ਼ਤ ਤੇ ਅਣਖ ਨਾਲ। ਇੰਨਾ ਕੁਝ ਕਹਿੰਦੇ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।